ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਇਕੱਤੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਸਤਿਗੁਰੂ ਆਖਦੇ ਨੇ ਕਿ ਬੰਦਾ ਰਮੇ ਹੋਏ ਵਿਆਪਕ ਰੱਬ ਨੂੰ ਚੇਤੇ ਵਿੱਚ ਨਹੀਂ ਰੱਖਦਾ, ਉਸ ਦੇ ਗੁਣਾਂ ਤੇ ਅਹਿਸਾਨਾਂ ਨੂੰ ਵਿਸਾਰ ਕੇ ਮਾਏ ਮਾਇਆ ਦੇ ਨਸ਼ੇ ਵਿੱਚ ਸੁਰਤ ਕਰਕੇ ਅੰਨ੍ਹਾ ਹੋਇਆ ਹੈ। ਭਾਵ ਜਿਵੇਂ ਨਸ਼ੇ ਵਿੱਚ ਫਸੇ ਬੰਦੇ ਨੂੰ ਕੋਈ ਸੁਰਤ ਨਹੀਂ ਰਹਿੰਦੀ, ਇਉਂ ਹੀ ਮਾਇਆ ਦੀ ਉਲਝਣ ਵਿੱਚ ਫਸੀ ਪਈ ਸੁਰਤ ਸੋਹਣੇ ਜੀਵਨ ਮਨੋਰਥ ਵਾਲੇ ਪਾਸੇ ਤੋਂ ਅੰਨ੍ਹੀ ਜਾਂ ਬੇਸੁਰਤ ਹੋਈ ਰਹਿੰਦੀ ਹੈ। ਅੱਗੇ ਆਖਿਆ, ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਨੌਵੇਂ ਪਾਤਸ਼ਾਹ ਜੀ ਆਖਦੇ ਨੇ ਕਿ ਹਰੀ ਵਾਹਿਗੁਰੂ ਦੇ ਭਜਨ ਤੋਂ ਬਿਨਾਂ, ਉਸ ਦੇ ਗੁਣਾਂ ਨੂੰ ਦ੍ਰਿੜ ਕੀਤੇ ਬਿਨਾਂ ਇਹ ਜੀਵਨ ਵਿਕਾਰਾਂ ਔਗਣਾਂ ਦੀ ਫਾਹੀ ਦੇ ਵਿੱਚ ਫਸਿਆ ਰਹਿੰਦਾ ਹੈ ਤੇ ਵਿਅਰਥ ਹੀ ਗੁਆਚਦਾ ਰਹਿੰਦਾ ਹੈ।